ਵਿਧਾਨ ਸਭਾ ਹਲਕਾ ਖੇਮਕਰਨ ਦੇ ਸਰਹੱਦੀ ਪਿੰਡ ਠੱਠੀ ਜੈਮਲ ਸਿੰਘ ਵਿਖੇ ਤੂੜੀ ਬਣਾ ਰਹੇ ਕਿਸਾਨ ਦੇ ਖੇਤਾਂ ਵਿੱਚੋਂ ਪਾਕਿਸਤਾਨ drone ਅਤੇ ਹੈਰੋਇਨ ਮਿਲਣ ਦਾ ਸਮਾਚਾਰ ਹੈ। ਜਾਣਕਾਰੀ ਦੇ ਅਨੁਸਾਰ ਸਰਪੰਚ ਰਾਜ ਸਿੰਘ ਜੋ ਕਿ ਆਪਣੇ ਖੇਤਾਂ ਦੇ ਵਿੱਚ ਤੂੜੀ ਬਣਾ ਰਿਹਾ ਸੀ, ਤਾਂ ਉਸ ਦੌਰਾਨ ਤੂੜੀ ਵਾਲੀ ਮਸ਼ੀਨ ਦੇ ਵਿੱਚ ਕੁਝ ਖੜਕਾ ਹੋਇਆ, ਤਾਂ ਜਦ ਉਹਨਾਂ ਨੇ ਆ ਕੇ ਵੇਖਿਆ ਤਾਂ ਇੱਕ ਪਾਕਿਸਤਾਨੀ drone ਉਸ ਦੇ ਵਿੱਚ ਫਸਿਆ ਹੋਇਆ ਸੀ। ਨਾਲ ਹੀ ਉਸ ਦੇ ਕੋਈ ਚੀਜ਼ ਵੀ ਬੰਨੀ ਹੋਈ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਥਾਣਾ ਵਲਟੋਹਾ ਦੀ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪਹੁੰਚੀ ਥਾਣਾ ਵਲਟੋਹਾ ਪੁਲਿਸ ਵੱਲੋਂ ਪਾਕਿਸਤਾਨ drone ਅਤੇ ਅੱਧਾ ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਥਾਣਾ ਵਲਟੋਹਾ ਦੀ SHO ਮੈਡਮ ਸੁਨੀਤਾ ਰਾਣੀ ਨੇ ਕਿਹਾ ਹੈ ਕਿ ਇਸ ਮਾਮਲੇ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ।
ਮੈਮ, ਜਿਹੜਾ drone ਮਿਲਿਆ ਵਾ, ਇਹ ਕਿੱਥੋਂ ਮਿਲਿਆ ਤੇ ਇਹ ਕਿੰਨੀ ਮਾਤਰਾ ਚ ਜਿਹੜਾ ਹੈਗਾ ਵਾ ਹੀਰੋਇਨ ਦਾ?
ਠੱਠੀ ਜੈਮਲ ਸਿੰਘ ਤੋਂ drone ਮਿਲਿਆ ਜੀ, ਨਾਲ ਇੱਕ ਇਨਫੋਰਮੇਸ਼ਨ ਮਿਲੀ ਸੀ ਆਪਾਂ ਨੂੰ ਤੇ ਉਹਦੇ ਨਾਲ ਇੱਕ ਹੈਰੋਇਨ ਦਾ ਅੱਧਾ ਕਿਲੋ ਦਾ ਪੈਕੇਟ ਮਿਲਿਆ, ਤਾਂ ਉਹਦਾ weight ਅਸੀਂ ਪ੍ਰੋਪਰ ਕਰਕੇ ਤਾਂ ਉਹਦੀ ਮੇਜ਼ਰਮੈਂਟ ਕਰ ਰਹੇ ਹਾਂ। ਤਾਂ ਕਿਸਾਨ ਇੱਥੇ ਖੇਤੀ ਕਰ ਰਹੇ ਸੀ ਆਪਣਾ, ਜਦੋਂ ਮਸ਼ੀਨ ਚੱਲ ਰਹੀ ਸੀ ਤਾਂ ਉਹਦੇ ਵਿੱਚ ਕਰਸ਼ ਹੋ ਗਿਆ, ਤਾਂ ਉਹਦੇ drone ਦੇ ਥੋੜੇ ਜਿਹੇ ਪਾਰਟਸ ਵੀ ਟੁੱਟ ਗਏ ਆ।
ਮੈਮ, ਇਦੋਂ bsf ਨੂੰ ਇਨਫੋਰਮੇਸ਼ਨ ਮਿਲੀ?
ਇਹ ਜੀ ਸਾਡਾ ਜੁਆਇੰਟ ਸਰਚ ਆਪਰੇਸ਼ਨ ਚੱਲਿਆ ਜੀ ਤੇ ਇਨਫੋਰਮੇਸ਼ਨ ਮਿਲੀ ਸੀ ਤੇ ਸਰਚ ਆਪਰੇਸ਼ਨ ਦੌਰਾਨ ਇਹ ਸਾਨੂੰ ਰਿਕਵਰੀ ਹੋਈ।
ਵਿਧਾਨ ਸਭਾ ਹਲਕਾ ਖੇਮਕਰਨ ਦੇ ਸਰਹੱਦੀ ਪਿੰਡ ਠੱਠੀ ਜੈਮਲ ਸਿੰਘ ਵਿਖੇ ਤੂੜੀ ਬਣਾ ਰਹੇ ਕਿਸਾਨ ਦੇ ਖੇਤਾਂ ਵਿੱਚੋਂ ਪਾਕਿਸਤਾਨ drone ਅਤੇ ਹੈਰੋਇਨ ਮਿਲਣ ਦਾ ਸਮਾਚਾਰ ਹੈ। ਜਾਣਕਾਰੀ ਦੇ ਅਨੁਸਾਰ ਸਰਪੰਚ ਰਾਜ ਸਿੰਘ ਜੋ ਕਿ ਆਪਣੇ ਖੇਤਾਂ ਦੇ ਵਿੱਚ ਤੂੜੀ ਬਣਾ ਰਿਹਾ ਸੀ, ਤਾਂ ਉਸ ਦੌਰਾਨ ਤੂੜੀ ਵਾਲੀ ਮਸ਼ੀਨ ਦੇ ਵਿੱਚ ਕੁਝ ਖੜਕਾ ਹੋਇਆ, ਤਾਂ ਜਦ ਉਹਨਾਂ ਨੇ ਆ ਕੇ ਵੇਖਿਆ ਤਾਂ ਇੱਕ ਪਾਕਿਸਤਾਨੀ drone ਉਸ ਦੇ ਵਿੱਚ ਫਸਿਆ ਹੋਇਆ ਸੀ। ਨਾਲ ਹੀ ਉਸ ਦੇ ਕੋਈ ਚੀਜ਼ ਵੀ ਬੰਨੀ ਹੋਈ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਥਾਣਾ ਵਲਟੋਹਾ ਦੀ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪਹੁੰਚੀ ਥਾਣਾ ਵਲਟੋਹਾ ਪੁਲਿਸ ਵੱਲੋਂ ਪਾਕਿਸਤਾਨ drone ਅਤੇ ਅੱਧਾ ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਥਾਣਾ ਵਲਟੋਹਾ ਦੀ SHO ਮੈਡਮ ਸੁਨੀਤਾ ਰਾਣੀ ਨੇ ਕਿਹਾ ਹੈ ਕਿ ਇਸ ਮਾਮਲੇ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ।
ਮੈਮ, ਜਿਹੜਾ drone ਮਿਲਿਆ ਵਾ, ਇਹ ਕਿੱਥੋਂ ਮਿਲਿਆ ਤੇ ਇਹ ਕਿੰਨੀ ਮਾਤਰਾ ਚ ਜਿਹੜਾ ਹੈਗਾ ਵਾ ਹੀਰੋਇਨ ਦਾ?
ਠੱਠੀ ਜੈਮਲ ਸਿੰਘ ਤੋਂ drone ਮਿਲਿਆ ਜੀ, ਨਾਲ ਇੱਕ ਇਨਫੋਰਮੇਸ਼ਨ ਮਿਲੀ ਸੀ ਆਪਾਂ ਨੂੰ ਤੇ ਉਹਦੇ ਨਾਲ ਇੱਕ ਹੈਰੋਇਨ ਦਾ ਅੱਧਾ ਕਿਲੋ ਦਾ ਪੈਕੇਟ ਮਿਲਿਆ, ਤਾਂ ਉਹਦਾ weight ਅਸੀਂ ਪ੍ਰੋਪਰ ਕਰਕੇ ਤਾਂ ਉਹਦੀ ਮੇਜ਼ਰਮੈਂਟ ਕਰ ਰਹੇ ਹਾਂ। ਤਾਂ ਕਿਸਾਨ ਇੱਥੇ ਖੇਤੀ ਕਰ ਰਹੇ ਸੀ ਆਪਣਾ, ਜਦੋਂ ਮਸ਼ੀਨ ਚੱਲ ਰਹੀ ਸੀ ਤਾਂ ਉਹਦੇ ਵਿੱਚ ਕਰਸ਼ ਹੋ ਗਿਆ, ਤਾਂ ਉਹਦੇ drone ਦੇ ਥੋੜੇ ਜਿਹੇ ਪਾਰਟਸ ਵੀ ਟੁੱਟ ਗਏ ਆ।
ਮੈਮ, ਇਦੋਂ bsf ਨੂੰ ਇਨਫੋਰਮੇਸ਼ਨ ਮਿਲੀ?
ਇਹ ਜੀ ਸਾਡਾ ਜੁਆਇੰਟ ਸਰਚ ਆਪਰੇਸ਼ਨ ਚੱਲਿਆ ਜੀ ਤੇ ਇਨਫੋਰਮੇਸ਼ਨ ਮਿਲੀ ਸੀ ਤੇ ਸਰਚ ਆਪਰੇਸ਼ਨ ਦੌਰਾਨ ਇਹ ਸਾਨੂੰ ਰਿਕਵਰੀ ਹੋਈ।